ਇੱਕ ਬਹੁਤ ਅਫਸੋਸਨਾਕ ਹੈ ਕਿ ਪੰਜਾਬੀ ਸਾਹਿਤ ਨਾਲ, ਪੰਜਾਬੀ ਜਗਤ ਨਾਲ ਜੁੜੀ ਹੋਈ ਅਹਿਮ ਸਖਸ਼ੀਅਤ ਸੁਰਜੀਤ ਪਾਤਰ ਜੀ ਅੱਜ ਸਾਡੇ ਵਿੱਚ ਨਹੀਂ ਰਹੇ। ਉਹਨਾਂ ਨੇ ਸਾਰੀ ਉਮਰ ਜਿਹੜੀ ਹੈ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ, ਪੰਜਾਬੀ ਸਾਹਿਤ ਦੀ ਸੇਵਾ ਕੀਤੀ, ਪੰਜਾਬੀ ਸੱਭਿਆਚਾਰ ਨੂੰ ਦੁਨੀਆ ਦੇ ਨਕਸ਼ੇ ਦੇ ਉੱਤੇ ਉਭਾਰਿਆ। ਉਹ ਇੱਕ ਪੰਜਾਬੀ ਦੇ ਤੇ ਪੰਜਾਬੀਅਤ ਦੇ, ਮੈਂ ਕਹਿ ਸਕਦਾ ਕਿ ਬ੍ਰਾਂਡ ਐਂਬੈਸਡਰ ਸਨ ਔਰ ਉਹਨਾਂ ਦੀ ਪੰਜਾਬੀ ਸਾਹਿਤ ਨੂੰ ਬਹੁਤ ਵੱਡਮੁੱਲੀ ਦੇਣ ਹੈ। ਉਹਨਾਂ ਦੀਆਂ ਜਿਹੜੀਆਂ ਲਿਖਤਾਂ ਨੇ, ਉਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੋਟੀਵੇਟ ਕਰਦੀਆਂ ਰਹਿਣਗੀਆਂ, ਸੇਧ ਦਿੰਦੀਆਂ ਰਹਿਣਗੀਆਂ। ਬੜਾ ਉਹਨਾਂ ਦੇ ਮਨ ਦੇ ਵਿੱਚ ਦਰਦ ਸੀ ਪੰਜਾਬੀ ਮਾਂ ਬੋਲੀ ਦਾ ਔਰ ਉਹ ਲਿਖਦੇ ਵੀ ਸੀ, ਆਪ ਵੀ ਜਗ੍ਹਾ ਜਗ੍ਹਾ ਤੇ ਜਾ ਕੇ ਮੋਟੀਵੇਟ ਵੀ ਕਰਦੇ ਸੀ ਸਾਰਿਆਂ ਨੂੰ। ਪਦਮ ਸ਼੍ਰੀ ਦਾ ਖਿਤਾਬ ਵੀ ਉਹਨਾਂ ਨੂੰ ਮਿਲਿਆ, ਅਨੇਕਾਂ ਸਾਹਿਤਕ ਅਵਾਰਡ ਵੀ ਮਿਲੇ। ਸੋ ਜਦੋਂ ਐਡੀ ਵੱਡੀ ਸਖਸ਼ੀਅਤ ਕੋਈ ਸਾਡੇ ਵਿੱਚੋਂ ਜਾਂਦੀ ਹੈ, ਇਹ ਘਾਟੇ ਕਦੇ ਪੂਰੇ ਨਹੀਂ ਹੁੰਦੇ। ਲੇਕਿਨ ਮਾਲਕ ਦਾ ਹੁਕਮ ਹੈ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਪਰ ਇਹ ਬਹੁਤ ਵੱਡਾ ਘਾਟਾ।